ਅਗੇ ਉਹ ਕਿਵੇਂ ਕਹਿੰਦਾ ਹੁੰਦਾ, ਨਹੀਂ ਨਹੀਂ, ਅਗੇ ਮੇਰੇ ਨਾਲ ਪੰਗਾ ਨਾ ਲਈ, ਮੈਂ ਸ਼ੇਰ ਦੀ ਔਲਾਦ ਆ ਸ਼ੇਰ।
झुंड में तो सुअर रहते हैं, शेर अकेला सफाई करता है। अच्छा, ਸ਼ੇਰ ਤੇਰੇ ਘਰੇ ਆਇਆ ਸੀ?
ਅਗੇ ਬਾਈ ਪਹਿਲਾਂ ਐ ਦੱਸ, ਤੂੰ ਸ਼ੇਰ ਘਰੇ ਆਇਆ ਸੀ ਕਿ ਆਂਟੀ ਜੰਗਲ ਚ ਗਈ ਸੀ? ਸ਼ੇਰ ਦੀ ਔਲਾਦ ਹੂੰ ਮੈਂ।
ਆਲੀ ਚੰਗਾ ਨੇ।
ਉਹ ਤੂੰ ਕਾਹਨੂੰ ਲਹੂ ਪੀਤਾ ਯਾਰ, ਉਧਰ ਭੱਗ ਜਾਓ ਨਾ।
ਉਹ ਸਾਫ਼ ਕਰ ਚਾਚਾ ਨੂੰ ਮੈਂ ਤਾਂ।
ਸਾਫ਼ ਕਰਨਾ ਰੇ।
ਮੈਂ ਨਹੀਂ ਕਰਦਾ ਯਾਰ।
ਓਏ ਆ ਜਾ ਇੱਧਰ, ਕਰ ਲੈਂਦੇ, ਕਰ ਲੈ ਬਈ, ਕਰ ਲੈ।
ਲਾ ਤੂੰ ਇੱਕ ਵਾਰੀ ਇਹਨੂੰ ਆਪਦੀ ਭਾਸ਼ਾ 'ਚ ਮਾੜਾ ਜਿਹਾ ਕਹੀਂ ਕੁਛ, ਆਪਦੀ ਭਾਸ਼ਾ 'ਚ ਇਹਨੂੰ ਕਹੀਂ ਕੁਛ ਮਾੜਾ ਜਿਹਾ।
ਕਿਹਦਾ ਰੇ, ਕਿਹਦਾ?
ਹਾਂ, ਭੰਡਾਰੇ ਪੇ ਭੰਡਾਰੇ ਪੇ ਦੇਖ ਕੇ ਬੋਲਦੀ ਕੋਈ ਬਾਤ ਨਹੀਂ।
ਕਦੀ ਕੀ ਜਾਂਦੇ ਹੋ ਤੁਸੀਂ ਇਹ? ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਚਾਹ ਬਣਾ ਲਗੇ ਬਾਈ। ਜਦੋਂ ਮੈਂ ਸਵੇਰੇ ਉੱਠਿਆ ਤਾਂ ਮੈਂ ਇਕੱਲਾ ਸੀਗਾ, ਜਦ ਮੈਂ ਨਹਾ ਕੇ ਨਿਕਲਿਆ ਤਾਂ ਤਿੰਨ ਮੂੰਹਾਂ ਹੋਰ ਆਏ ਬੈਠੇ ਸੀਗੇ ਨਾਲ ਦੀ ਨਾਲ। ਸਮਝ ਨਹੀਂ ਆਉਂਦੀ, ਹਰਪਾਲ ਤਾਂ ਐਂ ਲੱਗਦਾ ਘਰੇ ਕਬਲੇ ਨੂੰ ਹੱਥ ਲਾ ਕੇ ਮੁੜ ਕੇ ਆਇਆ ਹੁੰਦਾ।
ਓਏ ਡੈਡੀ ਤੋਂ ਲਾ ਗਿਆ।
ਰੇਸ ਲਾਉਣ ਗਿਆ।
ਰੇਸ ਲਾਉਣ ਗਿਆ ਸੀ, ਉਹਦੀ ਮੁੜਿਆ।
ਇਹਦੀ ਇਹਦੀ ਜਰਾਬ ਦੇਖ ਮਾੜੀ।
ਦਿਖਾਈ।
ਚਲੋ ਪਰੇ ਓਏ।
ਦੇਖ ਤਾਂ ਸੀ ਇੱਕ ਵਾਰੀ, ਇੱਕ ਇੱਕ ਕਰ ਦਿਖਾ ਦੇ,
ਓਏ, ਪ੍ਰਾਈਵੇਟ ਪਾਰਟ ਨਹੀਂ ਦਿਖਾਈ ਦਿੰਦੇ। ਨਾ ਯਾਰ, ਗਲਤ ਗੱਲ ਹੈ।
ਨਾ ਕੀ ਹੈ ਕਿ ਦਿਖਾ।
ਦੇਖ ਲੈ ਇੱਕ ਵਾਰੀ।
ਹਾਂ,
ਲਾਈ ਬੂਟ ਲਾਲਾ ਮੰਤਰੀ ਬਣਿਆ ਬੈਠਾ।
ਮੈਂ ਤਾਂ ਲੱਗਦਾ ਪਾਈ ਨਹੀਂ ਜਰਾਬ ਯਾਰ, ਕਿ ਪਾਈ ਆ ਦੂਜੀਆਂ?
ਆ- ਆ- ਆਪੇ ਲਾਊਗਾ।
ਖੜ ਜਾ,
ਖੜੇ ਖੜੇ।
ਜਰਾਬ ਦੇਖ।
ਆ ਕੀ ਓਏ ਫੁੱਦੂ ਗੱਲਾਂ ਤੇਰੀਆਂ, ਤੂੰ ਵੱਡੀਆਂ ਜਰਾਬਾਂ ਆਹ ਕੀ ਕਰ ਕਰ ਪਾਈਆਂ ਹੈ? ਦਿਖਾਈ।
ਓ ਬਾਈ, ਦਵਾ ਦੋ ਮੈਨੂੰ ਯਾਰ।
ਆਲੀ ਸਭ ਚਾਹੇ ਇਹ ਪਾਈ ਦੀ।
ਉਹ ਮੈਨੂੰ ਦਵਾ ਦੋ ਬਾਈ ਯਾਰ।
ਹਾਂ ਹਾਂ, ਮੈਨੂੰ ਦਿਖੀ ਜਾਂਦਾਗਾ
ਮੈਂ- ਮੈਨੂੰ ਦਵਾ ਦੋ ਬਾਈ ਯਾਰ ਸੌਕਸਾਂ ਯਾਰ। ਬੂਟ ਤਾਂ ਚੱਕ ਦੇ ਉਹਨੇ।
ਬਹੁਤ, ਮੈਂ ਸਾਡੇ ਨਜ਼ਰਾਂ 'ਚ ਹੀ ਗਿਰ ਗਿਆ ਯਾਰ।
ਅਰੇ ਬੂਟ ਬੂਟ ਤਰਾਨਵੇਂ ਤਰਾਨਵੇਂ ਸੌ ਦੇ ਪਾਉਣੇ, ਜਰਾਬਾਂ ਮੋੜ ਮੋੜ ਕੇ ਪਾਉਣੀਆਂ।
ਦੋਸਤਾਂ ਦੇ ਇੱਕ ਬੂਟ ਦੇ ਜੂ।
ਨੇਵਾਂਗਾ ਮੈਂ ਲੱਤ ਤੇ ਲੱਤ ਧਰੀ ਆ, ਵਿਹਲੇ ਕੋਈ ਕੰਮ ਨਹੀਂ, ਚਾਹ ਪੀ ਜਾਂਦੇ ਆ ਨਜ਼ਾਰੇ ਨਾਲ।
ਓਏ ਝਾੜੂ ਮਾਰ ਲੈ, ਝਾੜੂ ਮਾਰ।
ਝਾੜੂ ਝੂੜੂ ਮਾਰਾ, ਦੇਖੀ ਕਿਵੇਂ ਗੰਦ ਪਿਆ ਆ। ਆਏ ਹਾਏ ਹਾਏ ਮੇਰੇ ਰੱਬਾ,
ਸੁੱਖ ਵੀ ਟਾਈਮ ਕਰਦਾ ਓਏ।
ਦੰਦ ਕਰ।
ਦੇਖ ਲਓ ਕੀ ਹਾਲ ਬਣਿਆ ਪਿਆਗਾ।
ਸੁੱਖ ਵੀ ਟਾਈਮ ਕਰਦਾ। ਅੱਛਾ, ਉਹ ਭੈਣ ਸਾਢੇ ਨੌ ਵਜੇ, ਨੌ ਚਾਲੀ ਨੂੰ ਜਾਂਦਾ, ਨੌ ਚਾਲੀ ਨੂੰ ਮੈਂ ਜਾਂਦਾ।
ਮੈਂ ਕਰਦਾ ਸਾਫ ਸਫਾਈ, ਇਹ ਤਾਂ ਹੈ ਨਹੀਂ ਕਿਸੇ ਕੰਮ ਦੇ। ਬੇਕਾਰ ਹੋ ਤੁਸੀਂ। ਕਿੱਧਰ ਜਾਣਾ ਤੂੰ? ਝਾੜੂ ਫੜਾ ਇਹਨੂੰ। ਇਹਨਾਂ ਦਾ ਸਾਫ ਸਫਾਈਆਂ ਕਰ ਗਏ ਨਾ, ਨਹੀਂ ਤਾਂ ਫਿਰ ਹੁਣ ਸਰਫਣਾ ਹੋਣਗੀਆਂ।
ਉਹਨਾਂ ਦਾ ਮੁੰਡਾ ਯੂਕੇ ਗਿਆ ਵਾ।
ਓਏ ਹਰਪਾਲ,
ਮੈਂ ਮੇਰੀ ਵੀ ਓਪੀ ਆ, ਮੇਰੀ ਵਰ ਲੱਗੀ ਵੀ।
ਚੱਕਣਾ ਛੋਲੇ ਜੇ ਕੰਮ ਤਾਂ ਆਪਾਂ ਨਹੀਂ ਕਰਨਾ
ਖੜੇ ਕਰ। ਬਿੱਟੂ ਭਾਈ ਯਾਰ, ਆ ਖਿਆਲੇਗਾ ਤੂੰ ਇਹਨਾਂ ਨੂੰ ਯਾਰ।
ਹਾਂ, ਇਹਨਾਂ ਨੂੰ
ਜਦ।
ਕੰਮ ਕਰਨਾ ਇਹਨਾਂ ਨੂੰ ਤਾਂ ਚੱਜ ਨਾਲ ਕਰਦੇ, ਇਹਨਾਂ ਨੂੰ ਖਿਆਲ ਕੇ ਬਹਿ ਜਾਏਗਾ।
ਹੋਰ
ਖਾਣੇ ਬਿੱਟੂ?
ਬਿੱਟੂ, ਹੋਰ ਗੱਲਾਂ ਨਹੀਂ ਹਲੇ, ਛੋਲੇ ਬੜੇ ਘੈਂਟ ਆ।
ਮੇਰੇ ਅੱਖਾਂ ਤੋਂ ਪਰਾਂ ਹੋ ਜਾਓ।
ਹਾਂ, ਆ ਭੈਣ ਖੂੰਜੇ 'ਚ ਦੇਖ, ਉਹਦੇ ਆ ਖੂੰਜੇ 'ਚ।
ਕੀ ਦੇਖਾਂ?
ਸਾਫ਼ ਕਰ ਚੱਜ ਨੂੰ।
ਓਏ ਬਿੱਟੂ, ਉਹ ਕੋਨੋਂ ਕਾ ਲੱਖ ਰੁਪਇਆ ਲੂੰਗੀ।
ਵੀਹ ਹਜ਼ਾਰ ਰੁਪਏ ਦਿੰਦੇ ਹੋ ਮਹੀਨਾ ਤੁਸੀਂ, ਜਿਹੜੇ ਮਹੀਨੇ ਵੀ ਅਕਾਊਂਟ 'ਚ ਸਿੱਧੀ ਐਚ ਡੀ ਐਫ ਸੀ 'ਚ ਟੰਗ ਦੁਕਾਨ ਵੱਜਦੀ ਆਊ।
ਸਿੱਧਾ ਤੇਰੇ ਕੋਲ ਸਿੱਧਾ ਉਹ ਟਿੱਕ 'ਚ ਨਹੀਂ ਆਉਂਦੀ।
ਇੱਕ ਨਹੀਂ ਆਉਂਦੀ। ਪਾਸੇ ਹੋ ਜਾਓ ਯਾਰ, ਤੁਸੀਂ ਕੰਮ ਕੋਈ ਕਰਨਾ ਨਹੀਂ।
ਤੇਰਾ ਪ੍ਰੋਫੈਸ਼ਨਲ ਅਕਾਊਂਟ ਬਣ ਜੂਗਾ ਸਿੱਧਾ।
ਪਹਿਲਾਂ ਤੁਹਾਨੂੰ ਚਾਹ ਬਣਾ ਕੇ ਪਈ।
ਅੱਛਾ, ਆਸਾਨ ਕਰਤਾ ਹੁਣ।
ਬਹੁਤ ਵੱਡਾ ਅਹਿਸਾਨ ਕਰਿਆ ਬਈ, ਹੁਣ ਆਹ ਸਾਫ ਸਫਾਈਆਂ ਕਰਿਆ।
ਹੈ ਹੁਣ ਤੂੰ ਗਣਾਉਣਾ ਭਰਾਵਾਂ ਭਰਾਵਾਂ ਨੂੰ ਗਣਾਏਗਾ ਹੁਣ ਤੂੰ।
ਮੈਨੂੰ ਬੇਸ਼ਰਮੀ ਪਤਾ ਕਿੰਨੀ ਆ ਗਈ।
ਵੱਡੇ ਹੁਣ ਵੱਡੇ ਭਰਾ ਤਾਂ ਕਰਦੀ ਆ ਛੋਟਿਆਂ ਦਾ।
ਮਾਂ ਪਿਓ ਮਾਂ ਪਿਓ ਕਹਿੰਦਾ ਹੁੰਦਾ ਪਾਲ ਪੋਸ ਕੇ ਵੀ ਤੁਹਾਡੇ ਬਸ ਅਸੀਂ ਆਹ ਕੀਤਾ ਗਾ, ਹੁਣ ਤੂੰ ਕਹੇਗਾ ਸਾਨੂੰ।
ਬੜੇ ਜਮਾ
ਸਾਰਿਆਂ ਨਾਲੋਂ ਤੁਹਾਡੇ ਨਾਲੋਂ ਛੋਟਾ ਮੈਂ। ਕਰਮ ਨੂੰ ਸ਼ਰਮ ਨਹੀਂ ਆਉਂਦੀ ਛੋਟੇ ਬੰਦੇ ਤੋਂ ਕੰਮ ਕਰਾਉਣ ਨੂੰ?
ਉਮਰ ਕਿੰਨੀ ਹੈ ਤੇਰੀ?
ਤਿੰਨ ਦਿਨ ਬਣਾਓ ਡੇਢ ਸਾਲਾਂ ਨੂੰ ਤੇ ਤੀਹ ਤੂੰ ਤੀਹ ਮਹੀਨੇ ਦਾ ਹੋ ਜਾਏਗਾ ਡੇਢ ਸਾਲ ਨੂੰ।
ਹੈ ਰੁੜਦਾ ਹਲੇ ਤੂੰ ਗਾਂ ਦੀ ਛੋਟੇ ਨੂੰ ਹੈਂ?
ਤੇ ਹੋਰ
ਕੱਲ ਹੀ ਜੰਮਿਆ ਵਾਲੇ ਤੂੰ।
ਉਹ ਤੂੰ ਕਾਹਨੂੰ ਲਹੂ ਪੀਤਾ ਯਾਰ, ਉਧਰ ਭੱਗ ਜਾਣਾ।
ਉਹ ਸਾਫ਼ ਕਰ ਚੱਜ ਵਾਂਗੂ ਮੈਂ ਤਾਂ।
ਸਾਫ਼ ਕਰਨ ਵਾਲੇ।
ਮੈਂ ਨਹੀਂ ਕਰਦਾ ਯਾਰ,
ਓਏ ਆ ਜਾ ਇੱਧਰ, ਕਰ ਲੈਂਦੇ, ਕਰ ਲੈ ਬਈ, ਕਰ ਲੈ।
ਉਧਰ ਭੱਗ ਜਾਂਦਾ, ਪਰਾਂ ਭੱਗ ਜਾ ਯਾਰ।
ਉਧਰ ਜਾ ਵੜੇ ਸੀ, ਛੋਲੇ ਖਾ ਜਾਣੇ ਸਾਰੇ।
ਅਰੇ ਨਾ ਦੇਖ ਲੈ ਕੀ ਕੱਚ ਕਲੱਚਾ ਹੋਇਆ ਪਿਆਗਾ।
ਪਹਿਲਾਂ ਫਿਰ ਡੇਲੀ ਸਾਫ਼ ਕਰਿਆ ਕਰੋ ਹੁਣ।
ਸਾਰੇ ਰਾਤ ਦਾ ਤਾਂ ਘਰੋਂ ਘਰੀ ਭੱਜ ਗਏ।
ਰਾਤ ਮੁੰਡਾ ਭੁੱਖਾ ਸੁੱਤਾ ਰਹਿ ਗਿਆ।
ਬਈ ਮੈਂ ਇੱਕ ਦਿਨ ਨਾ ਆਵਾਂ, ਇਹਨਾਂ ਦੇ ਭਾਰ ਪੈ ਜਾਂਦਾਗਾ,
ਆ ਦੇਖੀ ਓਏ, ਚੱਕ ਦਾ ਨਾਮ ਕਹਿੰਦਾ ਮੈਂ।
ਹਾਂ, ਤੀਜੇ ਦਿਨ ਹੋਏ ਉੱਡ ਜਾਂਦਾ ਘਰੇ।
ਹਾਂ,
ਤਾਂ ਹੀ ਫਿਰ ਔਖਾ ਹੋਈ ਜਾਂਦਾ ਹੁਣ ਤੂੰ।
ਮੈਂ ਕਿਹੜੇ ਘਰੇ- ਇਹਨੂੰ ਘਰੇ ਘੰਟਾ ਦੀ ਡੀਕਦੀ ਆ।
ਕਤਰਾ ਕਤਰਾ ਖੂਨ ਕਾ ਜਵਾਬ ਦੇਗਾ ਕਾਲੀਆ।
ਕਿਤਨੇ ਆਦਮੀ ਥੇ?
ਇਹ ਖੂਨ ਇਹ ਖੂਨ ਪਸੀਨੇ ਕੀ ਸਫਾਈ ਹੈ।
ਆ ਪਾਉਣੀ ਆ।
ਥੋੜੀ ਉਹ ਅੰਗਰੇਜ਼ ਅੰਗ ਅੰਗਰੇਜ਼ੀ ਨਹੀਂ।
ਉਹਨਾਂ ਨੇ ਜਦੋਂ ਵਿਆਹ ਕਰ ਦਿੰਦੇ ਜੱਸੀ ਮੱਸੀ ਵਾਲੇ, ਉਹ ਨਹੀਂ ਕਰ ਦਿੰਦੇ ਜਦੋਂ ਰਿੰਗ ਸੈਰੇਮਨੀ ਹੁੰਦੀ ਉਹਨਾਂ ਨੇ।
ਹਾਂ,
ਤੇਰਾ ਜੀ ਲਵਾਈ ਖੜਾ ਏ।
ਤੇਰਾ ਕੰਮ ਕਰਨ ਜੀ ਕਰੀ ਜਾਂਦਾ ਮੇਰੇ।
ਵਧੀਆ, ਜਲਦੀ ਜਲਦੀ ਕਰ ਦੇਣਾ ਯਾਰ।
ਸ਼ੇਰ ਬਣ ਸ਼ੇਰ।
ਨਹੀਂ, ਮੈਂ ਤਾਂ ਬੱਕਰੀ ਲੋਟ ਆ।
ਮੈਂ ਕਰਾਈ ਲੋੜ ਹੈ।
ਝੁੰਡ ਕਾ ਝੁੰਡ ਕਾ ਸਰ ਉਹ ਕੀ ਕਹਿੰਦੇ ਆ?
ਕੁੱਤੋਂ ਕਾ ਸਾਰਾ ਲੈਣਾ ਛੋੜ ਦੇਗਾ ਦਿਆ।
ਨਹੀਂ ਨਹੀਂ।
ਅੱਗੇ ਉਹ ਕਿਵੇਂ ਕਹਿੰਦਾ ਹੁੰਦਾ?
झुंड में तो सुअर रहते हैं, शेर अकेला सफाई करता है।
ਹਾਂ, ਨਹੀਂ ਨਹੀਂ, ਅੱਗੇ ਮੇਰੇ ਨਾਲ ਪੰਗਾ ਨਾ ਲਈ, ਮੈਂ ਸ਼ੇਰ ਦੀ ਔਲਾਦ ਆ, ਸ਼ੇਰ।
ਅੱਛਾ, ਸ਼ੇਰ ਤੇਰੇ ਘਰੇ ਆ ਜੀ।
ਅੱਗੇ ਬਾਈ ਪਹਿਲਾਂ ਐਂ ਦੱਸ ਵੀ ਸ਼ੇਰ ਘਰੇ ਆਇਆ ਸੀ ਕਿ ਆਂਟੀ ਜੰਗਲ ਚ ਗਈ ਸੀਗੀ? ਸ਼ੇਰ ਕੀ ਔਲਾਦ ਹੂੰ ਮੈਂ।
ਬਸ ਗਾ ਮੈਂ
ਆ ਸਿੰਕ 'ਚ ਵੀ ਉਹ ਮਾਰਦੀ ਸਰਫ ਜਾ, ਬਾਹਲੀ ਮੁਸ਼ਕ ਆਉਂਦੀ ਆ।
ਠੀਕ ਹੋ ਗਿਆ ਨਾ ਅੱਗੇ ਨਾਲ ਮਾਹੌਲ।
ਥੋੜਾ ਹੋਰ ਸਾਫ਼ ਕਰ, ਆ ਦੇਖ ਉੱਤੇ ਦਾ
ਦਾਗ ਦਿਸੀ ਜਾਂਦੇ ਜੀ।
ਜਾਓ ਪੰਜ ਸੌ ਦਾ ਰੂਮ ਫਰੈਸ਼ਨਰ ਫੜ ਕੇ ਜਾ, ਮੈਂ ਚੋ ਚੱਕ ਦੇ ਗਰੀਬ ਨੂੰ।
ਡੀਆਈਵਾਈ ਤੋਂ ਕੋਰੇ ਨੂੰ ਚੱਕ ਲਿਆ।
ਬਸ ਕਰੋ।
ਟਾਈਮ ਤਾਂ ਲੱਗ ਗਿਆ ਬਾਈ ਅੱਧਾ ਘੰਟਾ, ਪਰ ਬਣਾਤੀ ਗੱਲ। ਕਿਉਂ ਠੀਕ ਹੈ, ਠੱਟਣਾ ਹੁਣ ਕੰਮ ਲੋਟ।
ਵਾਹ ਬਈ,
ਹੁਣ ਤੇਰਾ ਕੰਮ ਰਹਿ ਗਿਆ ਬਾਬਾ।
ਆਹ ਲਿਫਾਫੇ ਚ ਕੀ ਹੈ?
ਪਤਾ ਇਹ ਚ ਉਹ ਆਓ ਰਾਤ ਵਾਲੇ ਗੰਢਿਆਂ ਵਾਲੇ ਛਿਲਕੇ।
ਇੱਥੇ ਰੱਖ ਦੇਣਾ ਫਿਰ।
ਹੂੰ ਬਾਈ ਤਾਂ ਬਾਈ ਕਰਤੀ ਪੂਰੀ ਗੱਲ ਕਰ। ਮੈਂ ਨਹਾਉਣ ਵਾਲਾ ਦੁਬਾਰੇ ਹੋ ਗਿਆ ਕਿਉਂਕਿ ਦਿਮਾਗ ਬਾਅਦ ਚ ਕੰਮ ਕਰਦਾ। ਪਹਿਲਾਂ ਨਹਾਤੇ ਬਿਨਾਂ ਜੇ ਸਫਾਈ ਸਫੂਈ ਸਾਰੀ ਕੀਤੀ ਹੁੰਦੀ ਤਾਂ ਲੋਟ ਹੁੰਦਾ, ਦੁਬਾਰਾ ਨਹਾ ਲੈਂਦਾ। ਹੁਣ ਫਿਰ ਮੈਂ ਡਰੈਸ ਡਰੂਸ ਸਾਰਾ ਕੁਝ ਚੇਂਜ ਕਰਤਾ।
ਤੇ ਚੌਲ ਤੁਹਾਨੂੰ ਆਪਣੇ ਪਤਾ ਹੀ ਆ। ਵੈਸੇ ਰੋਟੀ ਵੀ ਹੈਗੀ ਸਾਡੇ ਕੋਲੇ, ਡੀਕੇ ਰੋਟੀ ਲੈ ਕੇ ਆਇਆ ਘਰੋਂ, ਉਹ ਵੀ ਖਾਵਾਂਗੇ। ਚੌਲ ਖਾਣੇ ਕਾਹਨੂੰ ਖਰਾਬ ਕਾਹਨੂੰ ਕਰਨੇ, ਇੱਥੇ ਖਰਾਬ ਹੋ ਜਾਣਗੇ, ਖਾ ਲਾਂਗੇ। ਜੇ ਕਿਸੇ ਹੋਰ ਨੇ ਖਾਣੇ ਹੋਏ ਉਹ ਖਾ ਲੂਗਾ। ਡੀਕੇ ਭਰ ਲਾ ਦੋ ਡੱਬੀਆਂ ਤੇ ਚੱਲੀਏ ਕਰਾਂ। ਤਿੰਨ ਦਿਨ ਹੋ ਗਏ ਉਹ ਸਾਡਾ ਡੀਲਕਸ ਖੜੇ ਨੂੰ ਬਾਈ, ਤੇਲ ਮੁੱਕਾ ਖੜਾਗਾ। ਜਦੋਂ ਦਾ ਉਹਦੇ ਇੱਥੇ ਮੁੱਕਿਆ ਸੀ ਰਾਤ ਨੂੰ ਤੇਲ, ਉੱਥੇ ਹੀ ਲਾਇਆ ਖੜਾਗਾ, ਜਮਾ ਛੇੜਿਆ ਨਹੀਂ। ਤੇ ਹਰਪਾਲ ਵਾਲਾ ਮੋਟਰਸਾਈਕਲ ਸਾਡੇ ਕੋਲੇ ਆ, ਉਹ ਅੱਜ ਅਸੀਂ ਲੇਟ ਹੋ ਜਾਂਦੇ ਫਿਰ ਸਫਾਈਆਂ ਸਫਾਈਆਂ ਕਰਦੇ ਸੀਗੇ ਨਾ। ਆ ਜਾ ਕਰਾਂ, ਪੰਜ ਮਿੰਟ ਰਹਿ ਗਏ ਚੋਬਰਾ। ਜਿੱਦੇ ਦਾ ਭਾਈ ਗੇਮਿੰਗ ਜ਼ੋਨ ਬਣਨ ਲੱਗਿਆ ਸੀ ਨਾ, ਉਦੋਂ ਦਾ ਇੱਥੇ ਆ ਲਾਈਵ ਆਉਂਦੇ ਸੀ ਕੁਛ ਨਾ ਕੁਛ, ਐਂ ਲੱਗਦਾ ਸੀ ਪਤਾ ਨਹੀਂ ਕੀ ਸ਼ੀਸ਼ੇ ਲਾਈ ਜਾਂਦੇ ਆ ਕਿ ਕੀ ਲਾਈ ਜਾਂਦੇ ਆ, ਕਿਹੋ ਜਿਹੇ ਬੋਰਡ ਹੋਣਗੇ। ਆਹ ਦੇਖ ਲਓ, ਅੱਜ ਅੱਧਾ ਕੰਮ ਜਗਾਤਾ ਇਹਨਾਂ ਨੇ। ਇਹ ਚੱਲਦੀਆਂ ਨਾ ਰੰਗ ਬਰੰਗੀਆਂ, ਪੂਰਾ ਜਗਮਗ ਜਗਮਗ ਹੋ ਜੂ ਉਹ ਸਿਰੇ ਤੱਕ ਦੇਖ ਲੈ।
ਜਦੋਂ ਜਦੋਂ ਤੋਂ ਇਹ ਜਦੋਂ ਤੋਂ ਇਹ ਬਣਨ ਤਿਆਰ ਹੋਇਆ ਸੀ, ਆਪਾਂ ਨੂੰ ਜਮਾਂ ਨਹੀਂ ਡੱਕਾ ਨਹੀਂ ਪਤਾ ਸੀ ਵੀ ਕੀ ਬਣੂਗਾ ਸਾਡੇ।
ਆ ਦੇ, ਹਾਂ ਦੇ ਬਾਬਾ, ਛੁਰਲੀਆਂ ਇਹਦਾ ਪੂਰੀਆਂ ਭੈੜੀਆਂ ਚੱਲਦੀਆਂ ਨਾ ਓਏ। ਅੜ ਜਾ ਬਾਈ, ਵਿੱਚ ਨਾ ਮਾਰੀ। ਉਹ ਐਂਡ ਤੱਕ ਦੇਖ ਲਓ ਬਾਈ, ਇਹ ਸਾਰੇ ਐ ਬਣਨਗੇ ਬੋਰਡ ਜੇ, ਪਤਾ ਨਹੀਂ ਕੀ ਕੁਛ ਹੋਰ ਕੁਛ ਕੀ ਬਣੂਗਾ। ਪੂਰੀ ਘੈਂਟ ਗੱਲਬਾਤ ਹੈ। ਆਪਾਂ ਹੋ ਗਏ ਕੰਮ ਤੋਂ ਫਰੀ ਜੀ, ਤੁਹਾਨੂੰ ਪਤਾ ਹੀ ਹੈ। ਤੇ ਹੁਣ ਚੱਲਿਆ ਰੂਮ ਤੇ। ਹੈਪੀ ਰਹੇਗਾ ਕਿ ਜਾਏਗਾ ਕਿੱਥੇ? ਘਰੇ ਜਾਏਗਾ, ਠੀਕ ਆ। ਆ ਡੀਕੇ ਸੁਣੋ ਨਾ ਬਾਈ ਮਾੜਾ ਕੀ ਕਹਿੰਦਾਗਾ,
ਹਾਂ ਹਾਂ, ਉਹ ਤਾਂ ਸਹੀ ਸਨਾ ਬਲਦੀ, ਉਹ ਬਲਦੀ ਦੱਸ ਨੂੰ ਆ ਵੀ ਉਦੋਂ।
ਸਮਝ ਆਈ ਹੈ ਬਾਈ ਤੁਹਾਨੂੰ ਕੁਛ?
अच्छा, बस जिसे लोग घर रहते हैं, बस मैं तो वो बोले टूटी पड़ी तो बस तुम मुनाफा पड़ते भी हाँ टाइम से इससे पहले आती जाओ तो वो बोले ही पूछती
ਐ ਮੇਰੀ ਗੱਲ ਸੁਣ ਲਾ, ਤੂੰ ਇੱਕ ਵਾਰੀ ਇਹਨੂੰ ਆਪਦੀ ਭਾਸ਼ਾ 'ਚ ਮਾੜਾ ਜਿਹਾ ਕਹੀਂ ਕੁਛ, ਆਪਦੀ ਭਾਸ਼ਾ 'ਚ ਇਹਨੂੰ ਕਹੀਂ ਕੁਛ ਮਾੜਾ ਜਿਹਾ।
ਕਿਹਦਾ ਰਹੀ ਕਿਹਦਾ
हैं। भंडारे पे भंडारे पे देखती हूँ, बोलती कोई बात नहीं।
ਕਦੀ ਕੀ ਜਾਂਦੇ ਹੋ ਤੁਸੀਂ ਇਹ?
ਕਿੰਨ ਗੱਲ ਹੈ ਗੱਲ?
हाँ, ਇਹ ਤਾਂ ਹੈਗੇ ਜ਼ਹਿਰ ਜੇ ਹੈਗੇ, ਤੂੰ ਕੀ ਲੈ ਰਿਹਾ ਹੁਣ?
ਮੈਂ ਆਪ ਆਂਟੀ ਤੋਂ ਐ ਪੁੱਛਣਾ ਵੀ ਗੋਭੀ 'ਚ ਗੰਢੇ ਪੈਂਦੇ ਕਿ ਪੈਂਦੇ ਨਹੀਂ?
ਅੱਛਾ, ਸਾਨੂੰ ਮਾੜਾ ਬੋਲੇਗਾ ਤੂੰ ਬਈ ਯਾਰ।
ਆਇਆ ਤੂੰ ਹੈ ਹੀ ਮਾੜਾ, ਬੋਲਣ ਬੋਲਣ ਦੀ ਵੀ ਨੀ ਲੋੜ ਤੈਨੂੰ ਤਾਂ।
ਪੈਂਦੇ ਕਦੋਂ ਆਂਟੀ? ਗੰਢੇ ਗੰਢੇ ਪੈ ਜਾਂਦੇ ਆ ਗੋਭੀ 'ਚ ਕਿ ਪੈਂਦੇ ਨਹੀਂ?
ਗੋਭੀ ਚ ਪੈ ਜਾਂਦੇ ਗੰਢੇ,
ਪੈਂਦੇ, ਮਸਾਲਾ ਬਣਾਉਣਾ ਪਊਗਾ।
ਤੜਕਾ ਇਹਨਾਂ ਦਾ ਹੀ ਲੱਗੂਗਾ ਗੰਢਿਆਂ ਦਾ। ਤੈਨੂੰ ਮੈਂ ਕਹੀ ਤਾਂ ਜਾਂਦਾ ਗੰਢੇ ਪੈਂਦੇ ਆ, ਤੂੰ ਤਾਂ ਮੰਨਦਾ ਹੀ ਨਹੀਂ ਮੇਰੀ ਗੱਲ।
ਪੁੱਛ ਲਿਆ ਕੀ ਮਾੜਾ ਹੋ ਗਿਆ।
ਇੰਨਾ ਸਿਆਣਾ ਬਿਆਣਾ ਬੰਦਾ, ਚਿੱਟੇ ਚਿੱਟਾ ਸਿਰ ਹੋ ਗਿਆ ਮੇਰਾ, ਮੇਰੇ ਮੇਰੇ ਵਾਲ ਚਿੱਟੇ ਹੋ ਗਏ।
ਆ ਦੇਖਿਆ ਜੀ ਕਿੰਨੇ ਕਿਲੋ ਹੋ ਗਈ ਗੋਭੀ?
ਹੋ ਜੂ ਅੱਜ ਇਹ
ਔਖੀ ਹੋਊਗੀ ਮੇਰੇ ਹਿਸਾਬ ਨਾਲ ਤਾਂ।
ਓ ਚੱਲ ਚਾਲੀ ਰੁਪਈਆਂ ਦੀ ਹੋ ਗਈ।
ਕਿੰਨਾ? ਠੀਕ ਆ, ਚਾਲੀ।
ਚਾਲੀ
ਚਾਲੀ ਅੱਸੀ ਹੈ। ਇਹ ਵੀ ਚਾਲੀ ਕਰੇਗਾ?
ਕਿੰਨੇ ਹੋ ਗਏ ਜੀ? ਚਾਲੀ ਤੇ ਆਹ ਅੱਧਾ ਕਿਲੋ ਗੰਢਾ ਹੈ।
ਵੀਹ ਵੀਹ ਸੱਠ ਹੋ ਗਏ।
ਸੱਠ ਹੋ ਗਏ।
ਹਾਂ, ਰੱਖ ਇੱਥੇ ਇਮਾਨਦਾਰੀ ਨਾਲ।
ਕਰ ਜਾ। ਆਲੂ
ਆਲੂ ਆਲੂ ਕਿੰਨੇ ਲੈ ਲਏ? ਅੱਧੀ ਕਿਲੋ,
ਅੱਧੀ ਕਿਲੋ ਕਰੀਬ ਲੈ ਲੈਣਾ।
ਅੱਧੀ ਕਿਲੋ ਆਲੂ ਹੈ।
ਅੱਧਾ ਗੰਢਾ ਵਾਲਾ ਪੂਰਾ।
ਉਹ ਨਿਕਲੇ ਉਹ ਨਿਕਲੇਗੀ ਯਾਰ, ਸਪੈਲਿੰਗ ਵੀ ਸਹੀ ਹੈ ਯਾਰ ਪੰਜਾਬੀ ਦੇ। ਓਏ
ਹਾਂ
ਨਿਕਲੇਂਗੇ ਨਹੀਂ ਕਰਦੀ, ਸਪੈਲਿੰਗ ਸਹੀ ਹੈ।
ਹਾਂਜੀ ਬਾਬਾ ਜੀ ਹੋ ਗਏ ਪੂਰੇ।
ਹਾਂ ਸਹੀ ਹੈ।
ਦੱਸ ਦੇ ਕਿਤੇ ਕਮੈਂਟਾਂ 'ਚ ਗਾਲਾਂ ਕੱਢੀਆਂ ਲੋਕ ਮੈਨੂੰ।
ਨਹੀਂ ਸਹੀ ਆ, ਗਾਲਾਂ ਨੂੰ ਦੱਸ ਦੂੰ। ਤੇਰਾ ਮੂੰਹ ਗਾਲਾਂ ਵਾਲਾ ਹੋਇਆ ਤਾਂ ਫਿਰ ਤਾਂ ਲੋਕਾਂ ਨੇ ਕੱਢਣੇ ਹੀ ਆ।
ਮੂੰਹ ਤਾਂ ਮੇਰਾ ਵਾਲੀ ਤਾਰੀਫਾਂ ਵਾਲਾ।
ਮੂੰਹ ਤਾਂ ਤੇਰਾ ਗਾਲਾਂ ਵਾਲਾ ਹੀ ਆ, ਮੂੰਹ ਤਾਂ ਤੇਰਾ ਲਫੜਿਆਂ ਵਾਲਾ ਵੈਸੇ, ਗਾਲਾਂ ਤਾਂ ਬਸ।
ਨਾਰਾਇਣ ਕਿਆ ਜੋ ਹੈ, ਨਾਰਾਇਣ ਕੀ ਹੁਣ ਹੈਂ ਬਾਈ ਕਰਦਾ ਜਗਮਗ ਜਿਵੇਂ ਆਹ ਆਊਟਲੈਟ ਦੇ ਗੇਮਿੰਗ ਜ਼ੋਨ ਨਹੀਂ ਜਗਦਾ।
ਭਈਆ ਗਾਣਾ ਸੁਣ ਲੂੰ ਮੈਂ? ਹੈ ਦਿਖਾਣਾ
ਇਹ ਖਰਾਬ ਹੈ
ਕਮਰੀਆ ਕਮਰ
ਇਹ ਖਰਾਬ ਹੈ। हाँ मेरे में नेट नहीं।
ਬਾਈ ਕਹਿੰਦਾ ਨੈਟ ਹੀ ਨਹੀਂ ਕਿੱਥੋਂ ਦੇਣਾ ਬਾਈ ਤਾਂ ਉਹੀ ਜਗਾਈ ਬੈਠਾ।
ਉਹ ਬੰਦ ਪਿਆ ਤਾਂ
ਬਾਈ ਦੱਸੀ ਤਾਂ ਮੈਂ ਤਾਂ ਕਹੂੰ
ਅਰੇ ਭਾਈ ਯਾਰ ਉਹ ਲਗਾ ਦੋ ਨਾ
ਚਲਾਣਾ ਗਾਣਾ ਤਾਂ ਚਲਾ ਦੋ।
ਬਾਈ ਜੀ ਬਾਈ
ਯਾਰ। ਚਟਨੀਆਂ ਚ ਚਟਨੀਆਂ ਹਾਈ ਸਜਣਾ ਸਰਬ
ਕਮਰੀਆ ਕਾਹੇ ਲਾਗੇ।
ਆਹੋ ਬਾਈ ਦੇਈ ਪੈਸੇ ਯਾਰ।
ਜੰਨਤੀ। ਬਾਈ ਮੇਰੇ ਕੋਲ ਯਾਰ,
ਬਾਈ ਬਣ ਕੇ ਕਿੰਨੇ ਹੋ ਗਏ ਆਂਟੀ? ਪਚੱਤਰ ਰੁਪਏ ਹੋ ਗਏ।
ਜਦੋਂ ਨਹੀਂ ਹੁੰਦੇ ਪੈਸੇ ਤਾਂ ਕਿਉਂ ਚੱਲ ਰਹਾ ਹੈ?
ਇੱਕ ਸੌ ਪਚੱਤਰ ਰੁਪਏ ਕਰਦੇ, ਸੌ ਰੁਪਏ ਹੈਪੀ ਵਾਲਾ ਤੇ ਉਹ ਇੱਕ ਸੌ ਪਚੱਤਰ। ਚਾਚੂ ਸਿਗਰਟਾਂ ਦੀ ਸਿਗਰਟਾਂ
ਉਹ ਬਾਈ ਮੇਰੇ ਕੋਲ ਹੈ ਨਹੀਂ ਯਾਰ, ਇਹ ਤੁਸੀਂ ਗਲਤ ਗੱਲ ਕਰਦੇ ਹੋ ਯਾਰ। ਬਾਈ ਬਣ ਕੇ ਯਾਰ ਦੇ ਦੋ ਯਾਰ।
ਸਿਗਰਟਾਂ ਦੇ ਦੇ ਪੰਜ ਕੋਰਸ ਕਰ
ਬਾਈ
ਹੈਗੇ ਆ ਪੈਸੇ ਕਿ ਨਹੀਂ?
ਹੈ ਨਹੀਂ।
ਫੜ ਫਿਰ ਚੱਕ ਰੂਮ ਤੱਕ ਲੈ ਕੇ ਜਾਣਾ ਇਹਨਾਂ ਨੂੰ।
ਲਓ ਬਾਈ, thank you ਸਾਡਾ ਮਨੋਰੰਜਨ ਕਰਨ ਵਾਸਤੇ।
ਪਚੱਤਰ ਰੁਪਏ।
ਹੈ ਨਹੀਂ ਪੈਸੇ ਕਿ ਹੈਗੇ ਆ?
ਮੈਨੂੰ ਤਾਂ ਦਾੜੀ ਹਲਾਉਣੀ ਪਊ।
ਆਏ ਹਾਏ, ਜਦੋਂ ਮੇਰਾ ਯਾਰ ਨਾਲ ਬਿੱਟੂ ਯਾਰ ਹੈ, ਡਰਨ ਦੀ ਕੀ ਲੋੜ ਆ? ਆਂਟੀ ਇੱਕ ਸਟਿੰਗ ਦੇ ਦੋ।
ਓਏ
ਨਹੀਂ ਮੁੜ ਕੇ ਐਂ ਕਰ ਖੜ ਜੇ, ਜੇ ਪਹਿਲਾਂ ਕੱਢ ਦਿੰਦੇ ਸੀ ਐਂ ਕਰਕੇ ਐਂ ਕਰਕੇ।
ਪਹਿਲਾਂ ਇਹ ਵਾਲੇ ਫੋਟੋਆਂ ਕਰਦੇ ਜੇ ਹੁਣ ਤਾਂ ਆਇਆ ਤੈਨੂੰ ਜਾਂਦਾ।
ਤਾਂ ਕੀ ਗੱਲ ਤਾਂ ਸਹੀ ਗੱਲ ਹੈ।
ਉਹ ਆ ਇੱਕ ਤਾਂ ਹੀ ਉਹ ਦੇ ਦੋ ਸਟੈਂਗ ਫਿਰ।
ਪੈਸੇ ਪੂਸੇ ਹੈ ਨਹੀਂ ਮੈਨੂੰ ਲੱਗਦਾ ਤੇਰੇ ਕੋਲ ਹਨਾ।
बिजली का बिल बचा रहा है, बिजली का बिल बचा रहा है,
ਹਾਂਜੀ ਬਿਜਲੀ ਦਾ ਬਿੱਲ ਬਚਾਉਣਾ ਪੈਂਦਾ ਜੀ, ਕਬੀਲਦਾਰ ਹੋ ਗਏ ਨਾ ਜੀ ਤਾਂ ਹੀ ਬਚਾਉਣਾ ਪੈਂਦਾ।
हैं? हाँ, सही बात है।
ਬਣਾਉਂਗੇ ਸਰ ਸਬਜ਼ੀ ਜੀ ਇੱਕ ਨੰਬਰ।
आज सब सब्जी बनाएंगे जी। आज महंगी पड़ गई सब्जी।
ਸਭ ਦਾ ਚੁੱਲ੍ਹਾ ਖਰਾਬ।
साला अभी तक तो मेरी दाल बन गई होती है।
कोई नहीं, बनाएंगे आराम से, मस्त करके खाएंगे।
ਠੀਕ ਹੈ, ਕਿਵੇਂ ਬੈਠਾ ਸਿੱਖਦਾ ਵੀ ਸਰ ਸਬਜ਼ੀ ਕਿਵੇਂ ਕੱਟਦੇ? ਕਰਦਾ ਦੋ ਹੋਣੀਆਂ ਚਾਹੀਦੀਆਂ ਨਾ, ਇੱਕ ਹੋਰ ਲਿਆਵਾਂ ਕੱਲ ਨੂੰ।
शायद रूम 'ਚ ਪਈ ਹੋਊ
क्या चाहिए?
ਚੱਕ ਚੱਕੂ।
है?
एक और
ਆ ਜੀ ਕਰਦ।
क्या करना है एक और का?
काटने के लिए।
ਉਹ ਦੋ ਟਾਈਮ ਲੱਗਦਾ ਬਾਈ।
नहीं, शादी ब्याह थोड़ी ना हो रहा है, दो बंदे सब्जी बनाएंगे।
ਆਹੋ, ਚਾਰ ਜਣੇ ਚਾਰ ਜਣੇ ਲੱਗ ਜਾਣਾ, ਇੱਕ ਗੋਭੀ ਇੱਕ ਗੰਢੇ।
हाँ, ये तो रोज ही।
हाँ,
ਉਹ ਬਾਕੀ ਵਿਹਲੇ ਬੈਠੇ ਜਰੀ ਨਾ ਜਾਂਦੇ, ਜਦੋਂ ਵਿਹਲੇ ਬੈਠੇ ਹੁੰਦੇ ਆ ਸਾਰੇ ਇੱਕ ਇੱਕ ਘੰਟਾ ਫੜਾਇਆ ਹੋਵੇ ਸਾਰਿਆਂ ਨੂੰ, ਚੱਲੋ।
ये भी काटना है क्या? ज्यादा नहीं हो जाएगा?
नहीं, काट दो जी, सुबह के लिए बच जाएगा, क्या दिक्कत है।
ਨਹੀਂ ਨਹੀਂ, ਜ਼ਿਆਦਾ ਨਹੀਂ ਹੁੰਦੀ।
अरे सुबह के लिए सुबह ताजा बनाया करो।
ਉਹ ਘਟੇ ਨਾ ਜੀ, ਕੋਈ ਚੱਕਰ ਸੁਬਾਹ।
ताजा टाइम नहीं होता जी हमारे पास सुबह,
है
ਤਾਂ ਇੰਨੀ ਹਿੰਮਤ ਕਿਤੇ ਜੀ ਸੁਬਾਹ ਬਣਾਉਣ ਵਾਲੀ।
ता, ताजे का टाइम ही नहीं होता।
क्यों?
ਲੱਗਦੇ ਆ ਜੀ ਤੜਕੇ।
लग गया जी, लग गया।
ਸਮਾਨ ਘਟ ਗਿਆ ਜੀ। ਮੈਨੂੰ ਲੱਗਦਾ ਜੀ ਅਸੀਂ ਤੁਹਾਨੂੰ ਮਹਿੰਗੇ ਹੀ ਪੈਂਦੇ ਆਂਗੇ।
हाँ, नहीं जी नहीं, ये देखो मैंने ना अभी दो टमाटर छांट के बाहर फेंके हैं,
ਹੈਂ? ਕੋਈ ਨਾ ਕੋਈ ਸਾਡੇ ਕੋਲੇ ਘਟਾ ਹੀ ਰਹਿੰਦਾ ਗਾ ਜੀ।
इतने बहुत है,
ਬਹੁਤ ਆ ਜੀ।
है ना?
ਹਾਂਜੀ ਹਾਂਜੀ।
ये गैस का ये ठीक करने जा रहा था, ये, ये नीचे से साला ऐसा तेज स्पीड में आग जला कि मैं तो मैंने कहा ये क्या हो गया, देखा तो ये नीचे जड़ा हुआ था।
ਇਹ ਉਹ ਅੱਗ ਨਾਲ ਮੱਚ ਮੱਚ ਕੇ ਹੋ ਗਿਆ ਨਾ ਜੀ, ਟੁੱਟ ਗਿਆ।
हाँ मतलब क्रैक हो गया। मैं बोला चलो छोड़ो, अब कल ठीक कराऊंगा और क्या पूछो से।
ਹਾਂਜੀ, ਕਰੈਕ ਹੋ ਗਿਆ। ਆ ਜਾਓ ਜੀ।
चलो जी।
ਉਹ ਵੀ ਤੁਹਾਡਾ ਹੀ ਆ ਜੀ ਚੁੱਲ੍ਹਾ ਉਧਰਲਾ, ਇਧਰੋਂ ਹੀ ਚੱਕਿਆ ਸੀ ਅਸੀਂ।
हाँ जी, वो तो क्या करना है, रखी है क्या?
ਆ ਇੱਕ ਅੱਜ ਹੋਰ ਪਲੇਟ ਫੁੱਟ ਗਈ।
फूटेगी फूटेगी और क्या। देखो इतनी सारी ठीक है, है बिट्टू?
ਹਾਂਜੀ ਠੀਕ ਆ ਜੀ, ਠੀਕ ਆ, ਠੀਕ ਆ, ਓਕੇ।
है?
ਚੌਲਾਂ 'ਚ ਓਕੇ ਰਿਪੋਰਟ ਕੰਮ ਹੋ ਜਾਊਗਾ ਜੀ, ਇੰਨੀ ਤਰੀ ਬਹੁਤ ਆ। ਠੀਕ ਹੈ।
ਗੱਲ ਸੁਣ ਓਏ, ਫੜ ਕੇ ਫਾੜ ਕਰ ਯਾਰ, ਤੈਨੂੰ ਪਤਾ ਨਹੀਂ ਆ ਗਿਆ ਤਾਂ ਤਰੀ ਆ ਪਲੇਟ ਜੀ।
ਉਹ ਬਾਈ ਯਾਰ, ਉਹ ਮੈਨੂੰ ਦੂਜੀ ਮਿਲੀ ਨਹੀਂ ਯਾਰ, ਮੈਂ ਕਿਹਾ ਕਿ ਮੈਂ ਤੋਂ ਪਹਿਲਾਂ ਵਾਲੀ ਊਂ ਹੀ ਟੁੱਟ ਟੁੱਟ ਗਈ ਹੋਊ ਯਾਰ।
ਉਹ ਫਾੜ ਕਰਕੇ
ਲਿਆਵਾਂ
ਖਾਣ ਦੀ ਹੋ ਗਈ।
ਕਿਉਂ, ਕਿਵੇਂ ਕਣਕ ਵੱਢ ਕੇ ਆਏ ਹੋ?
ਉਹ ਮੂੰਹ ਦੇਖੀ ਉਹਦਾ।
ਨਹੀਂ, ਪਾਤ ਲਾ ਕੇ ਆਏ ਹੋ ਕਣਕ ਦੀ, ਖਾਣ ਨੂੰ ਲਿਆਵਾਂ? ਕਿਵੇਂ ਪਏ ਹੋ ਵਿਹਲੇ ਬੈੱਡ ਤੇ ਲੇਟੇ?
ਉਹ ਸਭ ਖਾਣ। ਉਹ ਬਈ ਸੌਰੀ, ਗਲਤੀ ਗਲਤੀ ਗਲਤੀ।
ਲਾ ਲਾ ਦੇ ਦੋ ਚਾਰ ਹੁੱਜਾਂ। ਮੈਂ ਵੀ ਸਾਡੇ ਸਰ ਗਏ, ਸਬਜ਼ੀ ਬਣਾ ਕੇ ਦੇ ਗਏ ਸਾਨੂੰ, ਕਿਉਂਕਿ ਉਹਨਾਂ ਦਾ ਗੈਸ ਖਰਾਬ ਹੋ ਗਿਆ ਸੀ, ਉਹ ਵੀ ਸਬਜ਼ੀ ਲੈ ਗਏ। ਤੇ ਚੌਲ ਤਾਂ ਤੁਹਾਨੂੰ ਪਤਾ ਹੀ ਆ। ਪਹਿਲਾਂ ਅਸੀਂ ਇਹਦੇ ਫੁੱਲ ਗੋਭੀ ਸਬਜ਼ੀ ਤਾਂ ਲੈ ਕੇ ਆਏ ਸੀ ਵੀ ਰੋਟੀਆਂ ਬਣਾਵਾਂਗੇ ਬਾਈ ਅੱਜ, ਤੇ ਪਰ ਕੱਲ ਦਿਮਾਗ ਐਡਾ ਡੱਲ ਹੈਗਾ, ਫੇਰ ਆਪਾਂ ਤਾਂ ਭੁੱਲ ਗਏ ਵੀ ਆਟਾ ਤਾਂ ਮੁੱਕਿਆ ਹੋਇਆਗਾ, ਰੋਟੀਆਂ ਕਾਹਦੇ ਨਾਲ ਬਣਾਵਾਂਗੇ।
ਤਿਆਰ ਹੋ ਆਪ ਰੋਟੀ ਪੇਲਨੇ ਕੇ ਲਿਏ? ਕੋਈ ਤਿਆਰ ਨਹੀਂ ਬਾਈ, ਬੈਠੇ ਰਹੋ, ਮੈਂ ਆਪਦੇ ਪਾਉਣਾ ਬਸ। ਚਲੋ।
ਬਥੇਰਾ ਤੇਰੇ ਦੰਦ ਤੇਰੀ ਜਾੜ ਤੇ ਲੱਗੇ ਕੀੜਾ ਵੀ ਦੇ ਜੋ ਇਹਦੇ ਨਾਲ ਪਤਾ।
ਉਹ ਨਹੀਂ ਨਹੀਂ ਯਾਰ। ਅੱਛਾ।
ਬਿੱਟੂ ਆ ਜਾ।
ਬਿੱਟੂ।
ਆ ਗਿਆ ਜੀ, ਆ ਗਿਆ ਸਰਦਾਰ ਜੀ, ਆ ਗਿਆ। ਹਾਂ, ਕੀ ਚਾਹੀਦਾ?
ਹਾਂਜੀ।
ਇਹ ਮੇਰਾ ਆਪਦਾ ਖਾਣਾ ਵਾ।
ਦਾਦਾ।
ਤੁਹਾਡਾ ਆਪਦਾ ਚੱਕ ਲਿਆ ਆਪੀ।
ਆ ਜਾ ਬਿੱਟੂ, ਆ ਜਾ, ਆ ਜਾ, ਆ ਜਾ ਯਾਰ, ਆ ਜਾ ਬਿੱਟੂ, ਆ ਜਾ ਯਾਰ, ਵਾਹ ਵੀ ਬਿੱਟੂ ਵਾਹ।
ਮੈਂ ਲਹੂ ਪੀ ਜਾਂਦੇ ਹੋ ਮੇਰਾ। ਨਹੀਂ, ਚਮਚਾ ਮੇਰੇ ਕੋਲ ਇੱਕ ਹੀ ਹੈ,
ਮੈਂ ਮੈਂ ਕੋਈ ਨਹੀਂ, ਹੱਥ ਹੈਗਾ ਮੇਰੇ।
ਉਹ ਉੱਥੇ ਪਿਆ, ਆਪਦੇ ਚੱਕ ਲਿਆਓ ਜੀ।
ਆ ਜਾ ਬਿੱਟੂ,
ਮੈਂ ਬਾਜਾਂ ਮਾਰੀ ਜਾਂਦਾ, ਆ ਜਾਓ ਆ ਜਾਓ, ਖਾਣੀ ਹੈ ਕਿ ਨਹੀਂ?
ਆ ਜਾ। ਕੀ ਬਾਤ ਹੈ ਬਿੱਟੂ, ਤੂੰ ਤਾਂ ਖਾਂਦਾ ਨਹੀਂ, ਤੂੰ ਫੜ ਕੇ ਪਲੇਟ ਤੂੰ ਡੋਲ ਨਾ ਜਾਵੇ।
ਨਹੀਂ ਨਹੀਂ ਨਹੀਂ, ਉਹ ਚੱਕ ਲਿਆ ਯਾਰ ਹੈਪੀ, ਲਿਆ ਚੱਕ ਕੇ ਦੋਨੇ ਡੋਂਗੇ।
ਲਿਆਓ ਲਿਆਓ, ਹਾਂ, ਜਿਹਨੇ ਜਿਹਨੇ ਖਾਣੇ ਲਿਆਓ।
ਮੈਂ ਤਾਂ ਬਿੱਟੂ ਤਾਂ ਮੇਰੇ ਵਾਸਤੇ ਕੱਢ ਕੇ ਲੈ।
ਉਹ ਅਸੀਂ ਝੂਠਾ ਖਾਂਦੇ ਨਹੀਂ ਹੈ ਬਈ ਯਾਰ।
ਤੂੰ ਨਹੀਂ ਖਾਂਦਾ ਨਾ,
ਮੈਂ ਸਰਸ ਵਾਲੇ ਬਾਬੇ ਦਾ ਨਾਂ ਲਿਆ ਹੋਇਆਗਾ।
ਤੂੰ ਤੂੰ ਲੈ ਆਵੇ, ਤੂੰ ਫਿਰ ਹੋਰ ਪਾ ਲਿਆ ਨਾ ਤੂੰ ਸਰਸ ਉਹ ਸਰਸ ਵਾਲਾ ਰੁੱਸ ਜੂ ਮੰਨਿਆ ਕਰ।
ਉਹ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਉਹ ਮੈਂ ਝੂਠਾ ਕਰ ਦੂੰ, ਮੈਂ ਥੁੱਕ ਦੂੰ ਵਿੱਚ ਇਹਦੇ। ਖਾਣੇ ਤੇ ਦੋਨਾਂ ਨਹੀਂ ਫਿਰ।
ਕੁਛ ਨਹੀਂ ਹੁੰਦਾ।
ਉਹ ਨਾ ਯਾਰ, ਉਹ ਝੂਠਾ ਕਰੀ ਜਾਂਦਾ ਯਾਰ।
ਆ ਕੀ ਆ ਡੀਕੇ?
ਉਹ ਝੂਠਾ ਹੋ ਗਿਆ।
ਜੇ ਕਹਿੰਦਾ ਨਾ ਲਵਾਲੀ ਓਏ ਤੱਤਾ ਗਾ।
ਨੱਕ 'ਚ ਦੇ ਦੂੰ ਆਹੀ ਚਮਚਾ ਤੇਰੇ ਮੈਂ। ਕਾਲਾ ਕਾਲਾ
ਪੰਜ ਪਲੇਟਾਂ ਸਾਰੀਆਂ ਭਰ ਲਈਆਂ।
ਗਲ ਚ ਲੱਗੇ ਚੌਲ ਬਾਈ ਬਣ ਕੇ ਰੋਕਾ ਅੜ ਗਿਆ। ਪਲੇਟਾਂ ਮੁੰਡਿਆਂ ਨੇ ਕਹਿੰਦੇ ਸਾਫ਼ ਕਰਤੀਆਂ ਦੋਨੇ ਚੌਲਾਂ ਦੇ, ਥੋੜੇ ਥੋੜੇ ਰਹਿ ਗਏ ਬਸ, ਇੰਨੇ ਡੋਂਗਾ ਭਰ ਕੇ ਬਣਾਏ ਸੀ। ਬਹੁਤ ਬਹੁਤ ਧੰਨਵਾਦ ਜੀ ਤੇ ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਬਹੁਤ ਬਹੁਤ ਜੀ ਧੰਨਵਾਦ ਸਾਰਿਆਂ ਨੂੰ।
ਮੁੰਡਿਓ,
Good night.
ਤੜਕੇ ਰੀਲਾਂ ਬਣਾਉਣ ਜਾਣਾ ਬਾਈ, ਅੱਠ ਵਜੇ ਤੋਂ ਲੇਟ ਨਹੀਂ ਆਉਣਾ, ਜਿੱਧਰ ਨੂੰ ਮਰਜ਼ੀ ਨਿਕਲ ਜੀਗੇ।
ਕਿੱਥੇ? ਇੱਧਰ ਨੂੰ।
ਲਵ you ਸਾਰਿਆਂ ਨੂੰ।
ਲਵ you ਸਾਰਿਆਂ ਨੂੰ। Bye bro, good night, sweet dream.
happy ਤੂੰ ਅੱਜ ਘਰੇ ਜਾਂਦਾ ਜੀ, ਹੈਪੀ ਨੂੰ ਵੀ ਰੱਖ ਹੀ ਲਿਆ ਅੱਜ ਇੱਥੇ। ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੈਪੀ।
ਰੋਟੀ ਨਹੀਂ ਅੱਜ ਦੇ ਭਾਈਆਂ ਵਾਲਾ ਖਾਣਾ ਖਾਧਾ ਭਾਈਆਂ ਵਾਲਾ।
ਗੁੱਡ ਨਾਈਟ ਸਾਰਿਆਂ ਨੂੰ।